antarctica, ਇੱਕ ਬਰਫੀਲਾ, ਵਿਰਾਨ ਮਹਾਂਦੀਪ, ਪਰ ਇਸਦੀ ਚਿੱਟੀ ਚਾਦਰ ਹੇਠ ਦੱਬੇ ਹੋਏ ਨੇ ਕਈ ਡੂੰਘੇ ਅਤੇ ਹਨੇਰੇ ਰਾਜ਼। ਇੱਥੇ UFOs ਅਤੇ ਅਜੀਬੋ-ਗਰੀਬ ਘਟਨਾਵਾਂ ਦੀਆਂ ਕਹਾਣੀਆਂ ਸਿਰਫ ਅਫਵਾਹਾਂ ਨਹੀਂ, ਸਗੋਂ ਇੱਕ ਡਰਾਉਣੀ ਹਕੀਕਤ ਦਾ ਹਿੱਸਾ ਨੇ। ਇਹ ਸਿਲਸਿਲਾ 1946 ਵਿੱਚ ਸ਼ੁਰੂ ਹੋਇਆ, ਜਦੋਂ ਅਮਰੀਕੀ ਜਲ ਸੈਨਾ ਦਾ ਮਾਰੂ ਹਥਿਆਰਾਂ ਨਾਲ ਲੈਸ ਬੇੜਾ ਆਪ੍ਰੇਸ਼ਨ ਹਾਈ-ਜੰਪ ਲਈ ਪਹੁੰਚਿਆ। ਕਾਗਜ਼ਾਂ ਤੇ ਮਕਸਦ ਸੀ ਅਮਰੀਕੀ ਪ੍ਰਭੂਸੱਤਾ ਵਧਾਉਣਾ, ਪਰ ਅਸਲ ਵਿੱਚ ਕੁਝ ਹੋਰ ਹੀ ਸੀ। 6 ਮਹੀਨਿਆਂ ਦਾ ਮਿਸ਼ਨ ਸਿਰਫ 6 ਹਫ਼ਤਿਆਂ ਵਿੱਚ ਕਿਉਂ ਖਤਮ ਹੋ ਗਿਆ? ਸਰਕਾਰੀ ਕਹਾਣੀ ਸੀ ਖਰਾਬ ਮੌਸਮ, ਪਰ ਸੱਚਾਈ ਉਸ ਤੋਂ ਕਿਤੇ ਵੱਧ ਭਿਆਨਕ ਸੀ। ਚਸ਼ਮਦੀਦਾਂ ਨੇ ਦੱਸਿਆ ਕਿ ਕਿਵੇਂ ਅਣਜਾਣ ਹਮਲਾਵਰ ਉੱਡਣ ਵਾਲੀਆਂ ਵਸਤੂਆਂ ਨੇ ਉਹਨਾਂ ਨੂੰ ਉੱਥੋਂ ਖਦੇੜ ਦਿੱਤਾ ਸੀ। ਸਾਲ 1985, ਇੱਕ ਮੈਡੀਕਲ ਫਲਾਈਟ ਨੂੰ ਇੱਕ ਉਡਾਨ ਮਨਾਹੀ ਵਾਲੇ ਖੇਤਰ ਉੱਤੋਂ ਲੰਘਣ ਲਈ ਮਜਬੂਰ ਕੀਤਾ ਗਿਆ। ਚਾਲਕ ਦਲ ਨੇ ਜੋ ਦੇਖਿਆ, ਉਸਨੇ ਉਹਨਾਂ ਦੇ ਹੋਸ਼ ਉਡਾ ਦਿੱਤੇ। ਬਰਫ਼ ਵਿੱਚ ਫੁੱਟਬਾਲ ਦੇ ਮੈਦਾਨ ਜਿੱਡਾ ਇੱਕ ਵਿਸ਼ਾਲ ਰਹੱਸਮਈ ਮੋਰੀ। ਵਾਪਸ ਆਉਣ ਤੇ ਉਹਨਾਂ ਤੋਂ ਪੁੱਛਗਿੱਛ ਹੋਈ, ਪਰ ਨੇਵੀ ਵੱਲੋਂ ਨਹੀਂ, ਸਗੋਂ ਕਾਲੇ ਸੂਟਾਂ ਵਾਲੇ ਪਰਛਾਵਿਆਂ ਵਰਗੇ ਬੰਦਿਆਂ ਵੱਲੋਂ।
ਹਾਂਜੀ, ਤੇ ਸਾਡਾ ਮਕਸਦ ਇਹੀ ਹੈ ਕਿ ਇਹਨਾਂ ਦਾਅਵਿਆਂ ਦੀ ਪੂਰੀ ਪੜਚੋਲ ਕਰੀਏ, ਸਮਝਣ ਦੀ ਕੋਸ਼ਿਸ਼ ਕਰੀਏ ਕਿ ਆਖਿਰ ਇਸ ਬਰਫੀਲੇ ਮਹਾਦੀਪ ਹੇਠ ਚੱਲ ਕੀ ਰਿਹਾ ਹੈ। antarctica ਧਰਤੀ ਦਾ ਸਭ ਤੋਂ ਦੱਖਣੀ, ਸਭ ਤੋਂ ਠੰਡਾ ਤੇ ਸ਼ਾਇਦ ਸਭ ਤੋਂ ਵੱਧ ਰਹੱਸਮਈ ਮਹਾਦੀਪ। ਸੋਚ ਕੇ ਦੇਖੋ, ਬਰਫ਼ ਦੀ ਮੀਲਾਂ ਮੋਟੀ ਚਾਦਰ ਹੇਠਾਂ ਕੀ ਕੁਝ ਛੁਪਿਆ ਹੋ ਸਕਦਾ ਹੈ।
ਹਾਂਜੀ, ਬਿਲਕੁਲ। ਇੱਕ ਅਜਿਹੀ ਥਾਂ ਜਿੱਥੇ ਅਜੇ ਵੀ ਬਹੁਤ ਕੁਝ ਅਣਜਾਣ ਹੈ।
ਅੱਜ ਅਸੀਂ ਕੁਝ ਅਜਿਹੇ ਹੀ ਸਰੋਤਾਂ ਤੇ ਗੱਲ ਕਰਾਂਗੇ, ਮਤਲਬ ਕੁਝ ਰਿਪੋਰਟਾਂ ਨੇ, ਕੁਝ ਲੋਕਾਂ ਦੇ ਆਪਣੇ ਬਿਆਨ ਨੇ, ਇੱਕ ਵੀਡੀਓ ਟਰਾਂਸਕ੍ਰਿਪਟ ਵੀ ਹੈ, ਜਿਹੜੇ antarctica ਨਾਲ ਜੁੜੀਆਂ ਕੁਝ ਬਹੁਤ ਹੈਰਾਨ ਕਰਨ ਵਾਲੀਆਂ ਕਹਾਣੀਆਂ ਦੱਸਦੇ ਨੇ।
ਹਾਂ, ਤੇ ਇਹ ਕਹਾਣੀਆਂ ਕੋਈ ਆਮ ਨਹੀਂ। ਇਹਨਾਂ ਵਿੱਚ ਗੱਲ ਹੁੰਦੀ ਹੈ ਉੜਨਤਸ਼ਤਰੀਆਂ ਦੀ, ਬਹੁਤ ਅਜੀਬ ਘਟਨਾਵਾਂ ਦੀ ਤੇ ਸ਼ਾਇਦ ਕੁਝ ਅਜਿਹੀਆਂ ਸੱਚਾਈਆਂ ਦੀ ਜਿਨ੍ਹਾਂ ਨੂੰ ਛੁਪਾਇਆ ਗਿਆ ਹੈ।
ਬਿਲਕੁਲ, ਤੇ ਸਾਡਾ ਮਕਸਦ ਅੱਜ ਇਹੀ ਹੈ ਕਿ ਇਹਨਾਂ ਸਰੋਤਾਂ ਵਿੱਚ ਜੋ ਦਾਅਵੇ ਕੀਤੇ ਗਏ ਨੇ, ਜੋ ਰਹੱਸ ਦੱਸੇ ਗਏ ਨੇ, ਉਹਨਾਂ ਦੀ ਪੜਚੋਲ ਕਰੀਏ। ਦੇਖੀਏ ਕਿ ਇਸ ਬਰਫੀਲੀ ਦੁਨੀਆ 'ਚ ਕੀ ਚੱਲ ਰਿਹਾ ਹੈ, ਜਿੱਥੇ ਕਈ ਵਾਰ ਲੱਗਦਾ ਹੈ ਕਿ ਹਕੀਕਤ ਕਹਾਣੀਆਂ ਤੋਂ ਵੀ ਜ਼ਿਆਦਾ ਅਜੀਬ ਹੈ।
ਹਾਂਜੀ।
ਸ਼ੁਰੂ ਕਰਦੇ ਹਾਂ 1946 ਤੋਂ। ਇੱਕ ਬਹੁਤ ਵੱਡਾ ਫੌਜੀ ਅਭਿਆਸ ਸੀ ਆਪਰੇਸ਼ਨ ਹਾਈ ਜੰਪ।
ਅਮਰੀਕੀ ਨੇਵੀ ਨੇ ਨਾ ਇੱਕ ਵੱਡਾ ਬੇੜਾ ਪੂਰੇ ਹਥਿਆਰਾਂ ਨਾਲ ਲੈਸ ਕਰਕੇ ਐਂਟਾਰਕਟਿਕਾ ਭੇਜਿਆ। ਕਹਿਣ ਨੂੰ ਤਾਂ ਮਕਸਦ ਸੀ ਕਿ ਉੱਥੇ ਅਮਰੀਕੀ ਦਾਅਵੇਦਾਰੀ ਜਤਾਉਣੀ ਹੈ ਤੇ ਮਿਸ਼ਨ ਪੂਰੇ 6 ਮਹੀਨੇ ਚੱਲਣਾ ਸੀ, ਪਰ ਗੱਲ ਕੁਝ ਹੋਰ ਹੀ ਹੋਈ।
ਹਾਂ, ਇਹੀ ਤਾਂ ਹੈਰਾਨੀ ਵਾਲੀ ਗੱਲ ਹੈ। ਉਹ ਮਿਸ਼ਨ ਜਿਹੜਾ 6 ਮਹੀਨੇ ਚੱਲਣਾ ਸੀ, ਸਿਰਫ 6 ਹਫ਼ਤਿਆਂ ਵਿੱਚ ਹੀ ਵਾਪਸ ਆ ਗਿਆ, ਅਚਾਨਕ ਖਤਮ।
6 ਹਫ਼ਤੇ? ਇੰਨੀ ਜਲਦੀ? ਸਰਕਾਰੀ ਤੌਰ ਤੇ ਕੀ ਕਿਹਾ ਗਿਆ?
ਸਰਕਾਰੀ ਕਾਰਨ ਤਾਂ ਦਿੱਤਾ ਗਿਆ ਕਿ ਜੀ ਮੌਸਮ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀ। ਪਰ ਸੋਚਣ ਵਾਲੀ ਗੱਲ ਹੈ, ਇੰਨਾ ਵੱਡਾ ਤਾਕਤਵਰ ਨੇਵੀ ਦਾ ਬੇੜਾ ਕੀ ਸੱਚੀ ਸਿਰਫ ਮੌਸਮ ਕਰਕੇ ਇੰਨੇ ਜਲਦੀ ਵਾਪਸ ਆ ਸਕਦਾ ਹੈ? ਬਹੁਤਿਆਂ ਨੂੰ ਇਹ ਗੱਲ ਹਜ਼ਮ ਨਹੀਂ ਹੋਈ।
ਹਾਂ, ਇਹ ਥੋੜਾ ਅਜੀਬ ਲੱਗਦਾ ਹੈ। ਤਾਂ ਫਿਰ ਲੋਕ ਕੀ ਕਹਿੰਦੇ ਨੇ?
ਦੇਖੋ, ਕੁਝ ਚਸ਼ਮਦੀਦਾਂ ਦੇ ਹਵਾਲੇ ਨਾਲ ਨਾ ਕਹਾਣੀਆਂ ਚੱਲੀਆਂ ਕਿ ਉਹਨਾਂ ਨੂੰ ਮੌਸਮ ਨੇ ਨਹੀਂ ਭਜਾਇਆ, ਸਗੋਂ ਉੱਥੇ ਬਹੁਤ ਤੇਜ਼ ਰਫ਼ਤਾਰ ਵਾਲੀਆਂ ਉਹ ਤਸ਼ਤਰੀ ਵਰਗੀਆਂ ਉੱਡਣ ਵਾਲੀਆਂ ਚੀਜ਼ਾਂ ਨੇ ਹਮਲਾ ਕੀਤਾ ਸੀ।
ਉੱਡਣ ਤਸ਼ਤਰੀਆਂ, ਨੇਵੀ ਦੇ ਬੇੜੇ ਤੇ ਹਮਲਾ।
ਹਾਂਜੀ, ਦਾਅਵੇ ਤਾਂ ਇਹੀ ਕੀਤੇ ਜਾਂਦੇ ਨੇ। ਹੁਣ ਇਹਨਾਂ ਦੀ ਪੁਸ਼ਟੀ ਕਰਨਾ ਤਾਂ ਦੇਖੋ ਬਹੁਤ ਮੁਸ਼ਕਿਲ ਹੈ, ਪਰ ਇਹ ਗੱਲਾਂ ਆਪਰੇਸ਼ਨ ਹਾਈ ਜੰਪ ਦੇ ਅਚਾਨਕ ਖਤਮ ਹੋਣ ਤੇ ਇੱਕ ਵੱਡਾ ਸਵਾਲੀਆ ਨਿਸ਼ਾਨ ਜ਼ਰੂਰ ਲਗਾਉਂਦੀਆਂ ਨੇ।
ਤੇ ਕੀ ਬਸ ਇਹੀ ਇੱਕ ਘਟਨਾ ਸੀ ਐਵੇਂ ਦੀ, ਜਾਂ ਬਾਅਦ ਵਿੱਚ ਵੀ ਕੁਝ ਹੋਇਆ?
ਨਹੀਂ, ਅਜਿਹਾ ਨਹੀਂ ਲੱਗਦਾ। ਜਿਵੇਂ ਕਿ 1990 ਦੇ ਦਹਾਕੇ ਵਿੱਚ ਵੀ ਕਈ ਰਿਪੋਰਟਾਂ ਆਈਆਂ। ਨੇਵੀ ਦੇ ਜਿਹੜੇ ਹਵਾਈ ਜਹਾਜ਼ ਉੱਥੇ ਉੱਡਦੇ ਸੀ, ਉਹਨਾਂ ਦੇ ਕਰੂ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਨੇ ਪਹਾੜਾਂ ਦੇ ਉੱਤੋਂ ਦੀ ਚਾਂਦੀ ਰੰਗ ਦੀਆਂ ਡਿਸਕ ਵਰਗੀਆਂ ਚੀਜ਼ਾਂ ਉੱਡਦੀਆਂ ਦੇਖੀਆਂ।
ਅੱਛਾ।
ਹਾਂਜੀ, ਤੇ ਉਹ ਚੀਜ਼ਾਂ ਬਹੁਤ ਮਤਲਬ ਅਸੰਭਵ ਤੇਜ਼ੀ ਨਾਲ ਉੱਡ ਰਹੀਆਂ ਸੀ, ਐਸੀਆਂ ਹਰਕਤਾਂ ਕਰ ਰਹੀਆਂ ਸੀ ਜਿਹੜੀਆਂ ਉਸ ਵੇਲੇ ਦੀ ਕਿਸੇ ਵੀ ਟੈਕਨੋਲੋਜੀ ਨਾਲ ਮੁਮਕਿਨ ਨਹੀਂ ਸੀ।
ਇਹ ਤਾਂ ਬਹੁਤ ਹੀ ਹੈਰਾਨ ਕਰਨ ਵਾਲੀ ਗੱਲ ਹੈ। ਪਰ ਜੇ ਇੰਜ ਹੋ ਰਿਹਾ ਸੀ ਤਾਂ ਇਸ ਬਾਰੇ ਕੋਈ ਖੁੱਲ੍ਹ ਕੇ ਗੱਲ ਕਿਉਂ ਨਹੀਂ ਹੋਈ? ਕੋਈ ਅਧਿਕਾਰਤ ਬਿਆਨ?
ਸਰੋਤਾਂ ਮੁਤਾਬਿਕ ਤਾਂ ਜਦੋਂ ਵੀ ਕੋਈ ਕਰੂ ਮੈਂਬਰ ਐਵੇਂ ਦੀ ਰਿਪੋਰਟ ਦਿੰਦਾ ਸੀ ਨਾ, ਤਾਂ ਉਹਨਾਂ ਨੂੰ ਉੱਪਰੋਂ ਸਖਤ ਹੁਕਮ ਆ ਜਾਂਦਾ ਸੀ ਕਿ ਬਿਲਕੁਲ ਚੁੱਪ ਰਹਿਣਾ।
ਚੁੱਪ ਰਹਿਣਾ।
ਹਾਂਜੀ, ਬਿਲਕੁਲ, ਕਿ ਜੋ ਦੇਖਿਆ ਉਸ ਬਾਰੇ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ। ਤੇ ਇਹ ਜਿਹੜੀ ਚੁੱਪ ਕਰਾਉਣ ਦੀ ਕੋਸ਼ਿਸ਼ ਸੀ, ਇਹੀ ਆਪਣੇ ਆਪ 'ਚ ਕਈ ਸਵਾਲ ਖੜੇ ਕਰਦੀ ਹੈ।
ਸਹੀ ਗੱਲ। ਅੱਛਾ, ਇਸ ਤੋਂ ਬਾਅਦ ਇੱਕ ਹੋਰ ਬੜੀ ਅਜੀਬ ਕਹਾਣੀ ਸੁਣਨ ਨੂੰ ਮਿਲਦੀ ਹੈ, ਇੱਕ ਨੇਵੀ ਫਲਾਈਟ ਇੰਜੀਨੀਅਰ ਦੀ, ਜਿਸ ਨੂੰ ਸਰੋਤਾਂ 'ਚ ਬ੍ਰਾਇਨ ਕਿਹਾ ਗਿਆ। ਇਹ ਸ਼ਾਇਦ 1985 ਦੇ ਆਸ-ਪਾਸ ਦੀ ਗੱਲ ਹੈ।
ਹਾਂਜੀ, ਬ੍ਰਾਇਨ ਤੇ ਉਸਦੇ ਸਾਥੀ, ਉਹਨਾਂ ਨੂੰ ਇੱਕ ਐਮਰਜੈਂਸੀ ਮੈਡੀਕਲ ਫਲਾਈਟ ਤੇ ਜਾਣਾ ਪਿਆ। ਐਂਟਾਰਕਟਿਕਾ ਦੇ ਕਿਸੇ ਦੂਰ ਦੁਰਾਡੇ ਇਲਾਕੇ 'ਚ ਇੱਕ ਵਿਗਿਆਨੀ ਜ਼ਖਮੀ ਹੋ ਗਿਆ ਸੀ, ਉਸ ਨੂੰ ਬਚਾਉਣ ਲਈ।
ਠੀਕ ਹੈ।
ਤੇ ਸਮਾਂ ਬਚਾਉਣ ਲਈ ਨਾ ਉਹਨਾਂ ਨੂੰ ਇੱਕ ਐਸੇ ਇਲਾਕੇ ਉੱਤੋਂ ਦੀ ਲੰਘਣਾ ਪਿਆ ਜਿੱਥੇ ਉਡਾਣ ਭਰਨ ਦੀ ਮਨਾਹੀ ਸੀ, ਮਤਲਬ ਨੋ ਫਲਾਈ ਜ਼ੋਨ।
ਅੱਛਾ, ਨੋ ਫਲਾਈ ਜ਼ੋਨ। ਉੱਥੇ ਕੀ ਸੀ ਫਿਰ? ਕੀ ਦੇਖਿਆ ਉਹਨਾਂ ਨੇ?
ਉੱਥੇ ਉਹਨਾਂ ਨੇ ਜੋ ਦੇਖਿਆ ਉਹ ਬਹੁਤ ਅਜੀਬ ਸੀ। ਬਰਫ਼ ਦੇ ਵਿੱਚ ਇੱਕ ਬਹੁਤ ਬਹੁਤ ਵੱਡਾ ਗੋਲ ਮੋਰੀ, ਲਗਭਗ 300 ਫੁੱਟ ਚੌੜਾ, ਤੁਸੀਂ ਲਾ ਲਓ ਇੱਕ ਫੁੱਟਬਾਲ ਦੇ ਮੈਦਾਨ ਜਿੱਡਾ।
ਫੁੱਟਬਾਲ ਮੈਦਾਨ ਜਿੱਡਾ ਮੋਰੀ ਬਰਫ਼ ਵਿੱਚ?
ਹਾਂਜੀ, ਤੇ ਸਿਰਫ ਮੋਰੀ ਹੀ ਨਹੀਂ, ਉਸ ਦੇ ਆਲੇ ਦੁਆਲੇ ਤੇ ਅੰਦਰ ਨੂੰ ਜਾਂਦੇ ਹੋਏ ਨਾ ਤਾਜ਼ਾ ਨਿਸ਼ਾਨ ਵੀ ਸਨ, ਜਿਵੇਂ ਕੋਈ ਵੱਡੀ ਮਸ਼ੀਨਰੀ ਜਾਂ ਗੱਡੀਆਂ ਉੱਥੇ ਹੁਣੇ-ਹੁਣੇ ਕੰਮ ਕਰਕੇ ਹਟੀਆਂ ਹੋਣ।
ਬਹੁਤ ਅਜੀਬ। ਫਿਰ ਜਦੋਂ ਵਾਪਸ ਆਏ ਤਾਂ ਪੁੱਛਗਿੱਛ ਹੋਈ ਹੋਵੇਗੀ?
ਹੋਈ, ਬਿਲਕੁਲ ਹੋਈ, ਪਰ ਬੜੇ ਅਜੀਬ ਤਰੀਕੇ ਨਾਲ। ਉਹਨਾਂ ਨੂੰ ਕਮਾਂਡਰ ਦੇ ਦਫ਼ਤਰ ਬੁਲਾਇਆ ਗਿਆ, ਪਰ ਉੱਥੇ ਨੇਵੀ ਦੇ ਅਫਸਰ ਨਹੀਂ ਸੀ।
ਨੇਵੀ ਦੇ ਅਫਸਰ ਨਹੀਂ ਤਾਂ ਕੌਣ ਸੀ?
ਉੱਥੇ ਕਾਲੇ ਸੂਟ ਪਹਿਨੇ ਦੋ ਅਣਜਾਣ ਆਦਮੀ ਬੈਠੇ ਸੀ। ਉਹੀ ਜਿਨ੍ਹਾਂ ਨੂੰ ਆਮ ਤੌਰ ਤੇ ਮੈਨ ਇਨ ਬਲੈਕ ਕਹਿ ਦਿੰਦੇ ਨੇ, ਜਿਨ੍ਹਾਂ ਬਾਰੇ ਕਹਾਣੀਆਂ ਨੇ ਕਿ ਉਹ ਅਜਿਹੀਆਂ ਅਜੀਬ ਘਟਨਾਵਾਂ ਦੇ ਗਵਾਹਾਂ ਨੂੰ ਚੁੱਪ ਕਰਾਉਣ ਆਉਂਦੇ ਨੇ।
ਮੈਨ ਇਨ ਬਲੈਕ? ਸੱਚੀ? ਇਹ ਤਾਂ ਬਿਲਕੁਲ ਫਿਲਮਾਂ ਵਾਲੀ ਗੱਲ ਲੱਗਦੀ ਹੈ। ਕੀ ਬ੍ਰਾਇਨ ਨੇ ਸੱਚਮੁੱਚ?
ਦੇਖੋ, ਬ੍ਰਾਇਨ ਦੇ ਬਿਆਨ ਮੁਤਾਬਿਕ ਤਾਂ ਇਹ ਬਿਲਕੁਲ ਹਕੀਕਤ ਸੀ। ਤੇ ਉਹਨਾਂ ਆਦਮੀਆਂ ਨੇ ਨਾ ਬਹੁਤ ਸਖਤ ਲਹਿਜੇ 'ਚ ਉਹਨਾਂ ਨੂੰ ਕਿਹਾ ਕਿ ਜੋ ਵੀ ਤੁਸੀਂ ਉਸ ਮਨਾ ਕੀਤੇ ਇਲਾਕੇ 'ਚ ਦੇਖਿਆ ਹੈ, ਉਸ ਬਾਰੇ ਕਦੇ ਕਿਸੇ ਨੂੰ ਕੁਝ ਨਹੀਂ ਦੱਸਣਾ।
ਮਤਲਬ ਧਮਕੀ ਦਿੱਤੀ?
ਇੱਕ ਤਰ੍ਹਾਂ ਨਾਲ ਹਾਂਜੀ। ਉਹਨਾਂ ਨੂੰ ਕਿਹਾ ਗਿਆ, ਤੁਸੀਂ ਕੁਝ ਨਹੀਂ ਦੇਖਿਆ, ਤੁਸੀਂ ਉੱਥੇ ਗਏ ਹੀ ਨਹੀਂ। ਬਸ ਗੱਲ ਖਤਮ।
ਇਹ ਤਾਂ ਬਹੁਤ ਡਰਾ ਦੇਣ ਵਾਲੀ ਗੱਲ ਹੈ। ਇਸ ਦਾ ਬ੍ਰਾਇਨ ਤੇ ਕੀ ਅਸਰ ਹੋਇਆ ਹੋਵੇਗਾ? ਕੁਝ ਪਤਾ ਲੱਗਾ ਬਾਅਦ 'ਚ?
ਹਾਂ, ਕੁਝ ਸਾਲਾਂ ਬਾਅਦ ਦੀ ਗੱਲ ਹੈ। ਬ੍ਰਾਇਨ ਦੀ ਡਿਊਟੀ ਦੱਖਣੀ ਧਰੁਵ ਤੇ ਸੀ। ਉੱਥੇ ਉਸਨੇ ਕੁਝ ਲੋਕਾਂ ਨੂੰ ਆਪਸ 'ਚ ਗੱਲਾਂ ਕਰਦੇ ਸੁਣਿਆ। ਉਹ ਕਹਿ ਰਹੇ ਸੀ ਕਿ ਉਹਨਾਂ ਨੇ ਉਸੇ ਜਗ੍ਹਾ ਜਾਣਾ ਹੈ ਜਿੱਥੇ ਉਹ ਮੋਰੀ ਸੀ। ਉਸ ਜਗ੍ਹਾ ਨੂੰ ਉਹ ਹਵਾ ਦੇ ਨਮੂਨੇ ਲੈਣ ਵਾਲਾ ਸਟੇਸ਼ਨ ਕਹਿੰਦੇ ਸੀ।
ਅੱਛਾ, ਕਿਉਂ ਜਾਣਾ ਸੀ ਉਹਨਾਂ ਨੇ?
ਉਹ ਕਹਿ ਰਹੇ ਸੀ ਕਿ ਅਸੀਂ ਮਹਿਮਾਨਾਂ ਨੂੰ ਮਿਲਣ ਜਾਣਾ ਹੈ। ਜਦੋਂ ਬ੍ਰਾਇਨ ਨੇ ਪੁੱਛਿਆ ਵੀ ਇਹ ਮਹਿਮਾਨ ਕੌਣ ਨੇ, ਤਾਂ ਜਿਸ ਤਰ੍ਹਾਂ ਉਹਨਾਂ ਨੇ ਇਸ਼ਾਰਿਆਂ 'ਚ ਜਵਾਬ ਦਿੱਤਾ ਨਾ, ਬ੍ਰਾਇਨ ਨੂੰ ਸਮਝ ਆ ਗਈ ਕਿ ਉਹ ਇਨਸਾਨਾਂ ਦੀ ਗੱਲ ਨਹੀਂ ਕਰ ਰਹੇ।
ਇਨਸਾਨਾਂ ਦੀ ਨਹੀਂ, ਮਤਲਬ ਗੈਰ ਮਨੁੱਖੀ?
ਹਾਂਜੀ, ਉਸ ਦਿਨ ਬ੍ਰਾਇਨ ਦਾ ਸ਼ੱਕ ਯਕੀਨ 'ਚ ਬਦਲ ਗਿਆ ਕਿ ਉਸ ਮੋਰੀ ਦਾ ਸਬੰਧ ਕਿਸੇ ਨਾ ਕਿਸੇ ਗੈਰ ਮਨੁੱਖੀ ਚੀਜ਼ ਨਾਲ ਜ਼ਰੂਰ ਹੈ।
ਵਾਹ, ਇਹ ਤਾਂ ਰਹੱਸ ਹੋਰ ਵੀ ਗੂੜ੍ਹਾ ਹੁੰਦਾ ਜਾ ਰਿਹਾ ਹੈ। ਫਿਰ ਇੱਕ ਹੋਰ ਘਟਨਾ ਹੈ ਨਵੰਬਰ 1995 ਦੀ। ਉਸ ਵਿੱਚ ਵੀ ਬ੍ਰਾਇਨ ਦੀ ਟੀਮ ਸ਼ਾਮਿਲ ਸੀ।
ਹਾਂ, ਬਿਲਕੁਲ। ਇਸ ਵਾਰ ਉਹਨਾਂ ਨੂੰ ਮੈਰੀ ਬਰਡਲੈਂਡ ਨਾਂ ਦੇ ਇਲਾਕੇ 'ਚ ਭੇਜਿਆ ਗਿਆ। ਉੱਥੇ ਨਾ ਨੈਸ਼ਨਲ ਸਾਇੰਸ ਫਾਊਂਡੇਸ਼ਨ ਦੇ 15 ਵਿਗਿਆਨੀ ਕੰਮ ਕਰ ਰਹੇ ਸੀ ਇੱਕ ਕੈਂਪ ਵਿੱਚ, ਪਰ ਕਈ ਦਿਨਾਂ ਤੋਂ ਉਹਨਾਂ ਨਾਲ ਰੇਡੀਓ ਤੇ ਕੋਈ ਸੰਪਰਕ ਨਹੀਂ ਹੋ ਰਿਹਾ ਸੀ।
ਕੋਈ ਸੰਪਰਕ ਨਹੀਂ, ਤਾਂ ਬ੍ਰਾਇਨ ਦੀ ਟੀਮ ਉਹਨਾਂ ਨੂੰ ਲੱਭਣ ਗਈ। ਜਦੋਂ ਉਹ ਪਹੁੰਚੇ ਤਾਂ ਕੀ ਦੇਖਿਆ?
ਉੱਥੇ ਹਾਲਾਤ ਬਹੁਤ ਹੀ ਅਜੀਬ ਸੀ। ਕੈਂਪ ਬਿਲਕੁਲ ਠੀਕ-ਠਾਕ ਸੀ, ਸਾਰਾ ਸਮਾਨ, ਖਾਣ-ਪੀਣ ਦਾ ਸਭ ਕੁਝ ਮੌਜੂਦ ਸੀ, ਰੇਡੀਓ ਸੈੱਟ ਵੀ ਬਿਲਕੁਲ ਠੀਕ ਕੰਮ ਕਰ ਰਿਹਾ ਸੀ, ਪਰ ਕੈਂਪ 'ਚ ਇੱਕ ਵੀ ਬੰਦਾ ਨਹੀਂ ਸੀ।
ਪਰ?
ਉਹ ਸਾਰੇ 15 ਦੇ 15 ਵਿਗਿਆਨੀ ਗਾਇਬ ਸਨ।
15 ਵਿਗਿਆਨੀ ਗਾਇਬ? ਕਿਵੇਂ? ਮਤਲਬ ਕੋਈ ਲੜਾਈ ਝਗੜੇ ਦੇ ਨਿਸ਼ਾਨ, ਕੋਈ ਸੁਰਾਗ, ਕੁਛ ਤਾਂ ਹੋਵੇਗਾ?
ਕੁਛ ਵੀ ਨਹੀਂ, ਬਿਲਕੁਲ ਕੁਛ ਨਹੀਂ। ਨਾ ਕੋਈ ਟੁੱਟ-ਭੱਜ, ਨਾ ਖਿੱਚ-ਧੂਹ ਦੇ ਨਿਸ਼ਾਨ, ਨਾ ਆਸੇ-ਪਾਸੇ ਕੋਈ ਪੈੜਾਂ। ਇੰਜ ਲੱਗਦਾ ਸੀ ਜਿਵੇਂ ਉਹ ਸਾਰੇ ਬਸ ਹਵਾ 'ਚ ਹੀ ਉੱਡ ਗਏ ਹੋਣ। ਟੀਮ ਨੇ ਬਹੁਤ ਲੱਭਿਆ, ਪਰ ਕੁਝ ਪੱਲੇ ਨਹੀਂ ਪਿਆ।
ਬਹੁਤ ਹੀ ਰਹੱਸਮਈ। ਤਾਂ ਕੀ ਹੋਇਆ ਉਹਨਾਂ ਵਿਗਿਆਨੀਆਂ ਦਾ? ਕਦੇ ਮਿਲੇ ਉਹ ਵਾਪਸ?
ਹਾਂ, ਮਿਲੇ। ਲਗਭਗ ਇੱਕ ਹਫ਼ਤੇ ਬਾਅਦ ਉਸੇ ਕੈਂਪ ਤੋਂ ਅਚਾਨਕ ਐਮਰਜੈਂਸੀ ਰੇਡੀਓ ਕਾਲ ਆਈ। ਉਹ ਵਿਗਿਆਨੀ ਵਾਪਸ ਆ ਗਏ ਸੀ।
ਵਾਪਸ ਆ ਗਏ? ਇਹ ਕਿਵੇਂ?
ਪਤਾ ਨਹੀਂ, ਪਰ ਉਹ ਬਹੁਤ ਡਰੇ ਹੋਏ ਸੀ, ਬੁਰੀ ਤਰ੍ਹਾਂ ਘਬਰਾਏ ਹੋਏ। ਕਹਿੰਦੇ, ਸਾਨੂੰ ਹੁਣੇ ਇੱਥੋਂ ਕੱਢੋ। ਬ੍ਰਾਇਨ ਦੀ ਟੀਮ ਫਿਰ ਗਈ ਉਹਨਾਂ ਨੂੰ ਲੈਣ।
ਤੇ ਜਦੋਂ ਉਹ ਵਾਪਸ ਆਏ, ਉਦੋਂ ਕੀ ਹਾਲਤ ਸੀ ਉਹਨਾਂ ਦੀ? ਕੁਝ ਦੱਸਿਆ ਉਹਨਾਂ ਨੇ ਕਿੱਥੇ ਸੀ ਉਹ ਇੰਨੇ ਦਿਨ? ਕੀ ਹੋਇਆ ਉਹਨਾਂ ਨਾਲ?
ਇਹੀ ਤਾਂ ਸਭ ਤੋਂ ਅਜੀਬ ਗੱਲ ਹੈ। ਉਹ 15 ਦੇ 15 ਵਿਗਿਆਨੀ ਬਿਲਕੁਲ ਸਦਮੇ 'ਚ ਸੀ।
ਪੂਰੀ 2 ਘੰਟੇ ਦੀ ਫਲਾਈਟ ਸੀ ਵਾਪਸੀ ਦੀ, ਕਿਸੇ ਇੱਕ ਨੇ ਵੀ ਮੂੰਹੋਂ ਇੱਕ ਸ਼ਬਦ ਨਹੀਂ ਕੱਢਿਆ।
ਇੱਕ ਸ਼ਬਦ ਵੀ ਨਹੀਂ?
ਨਾ ਜੀ, ਬਿਲਕੁਲ ਨਹੀਂ। ਬਸ ਖਾਲੀ ਅੱਖਾਂ ਨਾਲ ਸਾਹਮਣੇ ਦੇਖੀ ਗਏ, ਜਿਵੇਂ ਜ਼ੋਂਬੀ ਹੁੰਦੇ ਨੇ ਨਾ, ਬਿਲਕੁਲ ਉਵੇਂ। ਉਹਨਾਂ ਨੇ ਕੁਝ ਨਹੀਂ ਦੱਸਿਆ ਕਿ ਕੀ ਹੋਇਆ ਸੀ।
ਹੇ ਭਗਵਾਨ!
ਤੇ ਜਦੋਂ ਉਹ ਮੈਕਮੋਡੋ ਬੇਸ ਤੇ ਪਹੁੰਚੇ, ਫਿਰ ਕੀ ਹੋਇਆ?
ਉੱਥੇ ਉਹਨਾਂ ਨੂੰ ਫੌਰਨ ਇੱਕ ਦੂਜੇ ਜਹਾਜ਼ ਸ਼ਿਫਟ ਕਰਨਾ ਸੀ, ਪਰ ਉਹ ਆਪਣੀ ਸੀਟ ਤੋਂ ਹਿੱਲਣ ਨੂੰ ਵੀ ਤਿਆਰ ਨਹੀਂ ਸੀ। ਉਹਨਾਂ ਨੂੰ ਜ਼ਬਰਦਸਤੀ ਚੁੱਕ-ਚੁੱਕ ਕੇ ਦੂਜੇ ਜਹਾਜ਼ 'ਚ ਬਿਠਾਉਣਾ ਪਿਆ।
ਅੱਛਾ।
ਹਾਂਜੀ, ਤੇ ਉਹਨਾਂ ਦਾ ਜਿੰਨਾ ਵੀ ਸਾਮਾਨ ਸੀ, ਮਤਲਬ ਖੋਜ ਦੇ ਯੰਤਰ, ਜੋ ਵੀ ਨਮੂਨੇ ਉਹਨਾਂ ਨੇ ਇਕੱਠੇ ਕੀਤੇ ਸੀ, ਉਹ ਸਭ ਕੁਝ ਕੁਆਰੰਟੀਨ ਦੇ ਨਾਂ ਤੇ ਜ਼ਬਤ ਕਰ ਲਿਆ ਗਿਆ।
ਉਹ ਸਾਰਾ ਸਾਮਾਨ ਸਿੱਧਾ ਅਮਰੀਕਾ ਭੇਜਿਆ ਗਿਆ, Wright Patterson Air Force Base.
Wright Patterson, ਇਹ ਨਾਂ ਤਾਂ ਮੈਂ ਪਹਿਲਾਂ ਵੀ ਸੁਣਿਆ ਹੈ। ਇਹ UFO ਵਗੈਰਾ ਦੀ ਜਾਂਚ ਨਾਲ ਜੁੜਿਆ ਹੋਇਆ ਹੈ ਨਾ?
ਹਾਂਜੀ, ਬਿਲਕੁਲ। ਰਾਈਟ ਪੈਟਰਸਨ ਦਾ ਅਮਰੀਕਾ ਵਿੱਚ ਅਜਿਹੀਆਂ ਖੁਫੀਆ ਜਾਂਚਾਂ ਦਾ ਲੰਮਾ ਇਤਿਹਾਸ ਹੈ, ਜਿਵੇਂ ਇੱਕ ਪ੍ਰੋਜੈਕਟ ਬਲੂ ਬੁੱਕ ਸੀ। ਇਸ ਲਈ ਸਾਮਾਨ ਦਾ ਉੱਥੇ ਭੇਜਿਆ ਜਾਣਾ ਇਸ ਘਟਨਾ ਦੇ ਰਹੱਸ ਨੂੰ ਹੋਰ ਵੀ ਵਧਾ ਦਿੰਦਾ ਹੈ।
ਤੇ ਹਾਂ, ਇੱਕ ਵਾਰ ਫਿਰ ਉਹੀ ਹੋਇਆ। ਬ੍ਰਾਇਨ ਤੇ ਉਸ ਦੀ ਟੀਮ ਨੂੰ ਫਿਰ ਉਹੀ ਕਾਲੇ ਸੂਟਾਂ ਵਾਲੇ ਆਦਮੀਆਂ ਨੇ ਬੁਲਾਇਆ ਤੇ ਸਖਤ ਹਿਦਾਇਤ ਦਿੱਤੀ ਕਿ ਇਸ ਪੂਰੀ ਘਟਨਾ ਬਾਰੇ ਕਿਸੇ ਨੂੰ ਕੁਝ ਨਹੀਂ ਦੱਸਣਾ। ਬਿਲਕੁਲ ਚੁੱਪ।
ਵਾਰ-ਵਾਰ ਉਹੀ ਪੈਟਰਨ, ਕੋਈ ਅਜੀਬ ਘਟਨਾ ਹੁੰਦੀ ਹੈ ਤੇ ਫਿਰ ਉਸ ਨੂੰ ਦਬਾ ਦਿੱਤਾ ਜਾਂਦਾ ਹੈ।
ਅੱਛਾ, ਹੁਣ ਥੋੜਾ ਅੱਗੇ ਚੱਲਦੇ ਹਾਂ। ਸਾਲ 2003। ਇਸ ਵਾਰ ਨੇਵੀ ਸੀਲਸ ਦੀ ਗੱਲ ਹੈ।
ਹਾਂਜੀ, ਇੱਕ ਅਮਰੀਕੀ ਨੇਵੀ ਸੀਲ ਟੀਮ, ਉਹਨਾਂ ਦੇ ਕਮਾਂਡਰ ਦਾ ਕੋਡ ਨੇਮ ਸਪਾਰਟਨ 1 ਦੱਸਿਆ ਜਾਂਦਾ ਹੈ। ਉਹਨਾਂ ਨੂੰ ਬੀਅਰਡਮੋਰ glacier ਇਲਾਕੇ 'ਚ ਇੱਕ ਖਾਸ ਮਿਸ਼ਨ ਤੇ ਭੇਜਿਆ ਗਿਆ।
ਕੀ ਮਿਸ਼ਨ ਸੀ?
ਮਿਸ਼ਨ ਸੀ ਇੱਕ ਵਿਗਿਆਨੀ ਤੇ ਉਸ ਦੀ ਖੋਜ ਨੂੰ ਲੱਭ ਕੇ ਵਾਪਸ ਲੈ ਕੇ ਆਉਣਾ। ਪਰ ਜਦੋਂ ਉਹ ਉੱਥੇ ਪਹੁੰਚੇ ਤਾਂ ਉਹਨਾਂ ਨੇ ਕੁਝ ਐਸਾ ਦੇਖਿਆ ਜਿਸ ਦੀ ਸ਼ਾਇਦ ਉਹਨਾਂ ਨੇ ਕਦੇ ਕਲਪਨਾ ਵੀ ਨਹੀਂ ਕੀਤੀ ਸੀ।
ਅੱਛਾ, ਕੀ ਦੇਖਿਆ?
ਉਹਨਾਂ ਨੇ ਦੇਖਿਆ ਕਿ ਬਰਫ਼ ਦੇ ਵਿੱਚੋਂ ਇੱਕ ਬਹੁਤ ਵੱਡਾ ਕਾਲੇ ਰੰਗ ਦਾ ਅੱਠ ਭੁਜਾ ਢਾਂਚਾ ਬਾਹਰ ਨਿਕਲ ਰਿਹਾ ਸੀ, ਅੱਠ ਕੋਨਿਆਂ ਵਾਲਾ, ਲਗਭਗ 18 ਫੁੱਟ ਉੱਚਾ।
ਅੱਠ ਭੁਜਾ ਢਾਂਚਾ, ਕਾਲੇ ਰੰਗ ਦਾ, ਕਿਸ ਚੀਜ਼ ਦਾ ਬਣਿਆ ਸੀ?
ਸਪਾਰਟਨ 1 ਨੇ ਦੱਸਿਆ ਕਿ ਉਹ ਕਿਸੇ ਅਣਜਾਣ ਚੀਜ਼ ਦਾ ਬਣਿਆ ਸੀ। ਨਾ ਉਹ ਪੱਥਰ ਲੱਗਦਾ ਸੀ, ਨਾ ਹੀ ਕੋਈ ਧਾਤ। ਤੇ ਸਭ ਤੋਂ ਹੈਰਾਨ ਕਰਨ ਵਾਲੀ ਗੱਲ, ਬਾਹਰ ਠੰਡ ਸੀ -40 ਡਿਗਰੀ ਫੈਰਨਹਾਈਟ, ਪਰ ਜਦੋਂ ਉਸ ਢਾਂਚੇ ਨੂੰ ਹੱਥ ਲਗਾਇਆ ਤਾਂ ਉਹ ਗਰਮ ਸੀ।
ਗਰਮ? ਇੰਨੀ ਠੰਡ ਵਿੱਚ ਕੀ ਉਹ ਅੰਦਰ ਜਾ ਸਕੇ?
ਹਾਂ, ਉਸ ਵਿੱਚ ਇੱਕ ਬਹੁਤ ਵੱਡਾ ਦਰਵਾਜ਼ਾ ਸੀ, ਕੋਈ 23 ਫੁੱਟ ਉੱਚਾ ਤੇ 18 ਫੁੱਟ ਮੋਟਾ।
18 ਫੁੱਟ ਮੋਟਾ ਦਰਵਾਜ਼ਾ?
ਹਾਂਜੀ, ਤੇ ਉਸ ਤੇ ਨਾ ਕੁਝ ਅਜੀਬ ਜਿਹੇ ਨਿਸ਼ਾਨ ਬਣੇ ਹੋਏ ਸੀ। ਕੁਝ ਤਾਂ ਤਾਰਿਆਂ ਦੇ ਨਕਸ਼ੇ ਵਰਗੇ ਲੱਗਦੇ ਸੀ ਤੇ ਇੱਕ ਖਾਸ ਤਿਕੋਣ ਦਾ ਨਿਸ਼ਾਨ ਵੀ ਸੀ। ਤੇ ਉਹ ਇੰਨਾ ਭਾਰੀ ਦਰਵਾਜ਼ਾ ਬੜੀ ਆਸਾਨੀ ਨਾਲ ਬਿਨਾਂ ਆਵਾਜ਼ ਕੀਤੇ ਖੁੱਲ ਗਿਆ।
ਤੇ ਅੰਦਰ ਕੀ ਸੀ? ਕਿਹੋ ਜਿਹਾ ਸੀ ਅੰਦਰੋਂ?
ਅੰਦਰ ਦਾ ਤਾਪਮਾਨ ਬਹੁਤ ਆਰਾਮਦਾਇਕ ਸੀ। ਬਾਹਰ ਭਾਵੇਂ ਬਰਫ਼ ਜੰਮ ਰਹੀ ਸੀ, ਅੰਦਰ 68-72 ਡਿਗਰੀ ਫੈਰਨਹਾਈਟ।
ਤੇ ਕਮਰਾ ਬਹੁਤ ਹੀ ਵੱਡਾ ਸੀ, ਅਵਿਸ਼ਵਾਸਯੋਗ ਹੱਦ ਤੱਕ ਵੱਡਾ, ਕਰੀਬ 9 ਏਕੜ ਦਾ।
9 ਏਕੜ? ਇਹ ਤਾਂ ਬਹੁਤ ਜ਼ਿਆਦਾ ਹੋ ਗਿਆ, ਲਗਭਗ 7 ਫੁੱਟਬਾਲ ਮੈਦਾਨਾਂ ਜਿੰਨਾ ਲੰਬਾ।
ਹਾਂਜੀ, ਬਿਲਕੁਲ। ਤੇ ਦੀਵਾਰਾਂ 'ਚੋਂ ਨਾ ਹਲਕੀ ਹਰੀ ਜਿਹੀ ਰੋਸ਼ਨੀ ਆ ਰਹੀ ਸੀ, ਪਰ ਕਿੱਥੋਂ ਆ ਰਹੀ ਸੀ? ਕੋਈ ਬਲਬ, ਕੋਈ ਲਾਈਟ ਨਹੀਂ ਦਿਸਦੀ ਸੀ। ਤੇ ਸਾਰੀਆਂ ਦੀਵਾਰਾਂ ਤੇ ਲਾਈਨਾਂ 'ਚ ਕੋਈ ਅਣਜਾਣ ਭਾਸ਼ਾ ਦੇ ਅੱਖਰ ਖੁਦੇ ਹੋਏ ਸੀ, ਮਿਸਰੀ ਜਾਂ ਮਾਇਆ ਲਿਪੀ ਵਰਗੇ, ਪਰ ਉਹਨਾਂ ਤੋਂ ਵੱਖਰੇ।
ਤੇ ਉਹ ਵਿਗਿਆਨੀ ਜਿਸ ਨੂੰ ਲੈਣ ਗਏ ਸੀ, ਉਹ ਮਿਲਿਆ?
ਹਾਂ, ਉਹ ਵਿਗਿਆਨੀ ਉੱਥੇ ਹੀ ਸੀ, ਉਸੇ ਵੱਡੇ ਕਮਰੇ 'ਚ ਆਪਣਾ ਕੰਮ ਕਰ ਰਿਹਾ ਸੀ। ਜਦੋਂ ਟੀਮ ਨੇ ਪੁੱਛਿਆ ਕਿ ਇਹ ਜਗ੍ਹਾ ਕਿੰਨੀ ਕੁ ਵੱਡੀ ਹੈ, ਤਾਂ ਉਸਨੇ ਇੱਕ ਰੈਂਪ ਵੱਲ ਇਸ਼ਾਰਾ ਕੀਤਾ ਜਿਹੜਾ ਹੇਠਾਂ ਨੂੰ ਜਾ ਰਿਹਾ ਸੀ।
ਅੱਛਾ।
ਹਾਂ, ਤੇ ਉਸਨੇ ਦੱਸਿਆ ਕਿ ਇਹ ਪੂਰਾ ਢਾਂਚਾ ਅਸਲ 'ਚ 62 ਏਕੜ 'ਚ ਫੈਲਿਆ ਹੋਇਆ ਹੈ, ਜ਼ਿਆਦਾਤਰ ਹਿੱਸਾ ਬਰਫ਼ ਦੇ ਥੱਲੇ ਹੈ। ਤੇ ਫਿਰ ਉਸਨੇ ਇੱਕ ਬਹੁਤ ਹੀ ਚੌਂਕਾ ਦੇਣ ਵਾਲੀ ਗੱਲ ਕਹੀ।
ਉਸਨੇ ਕਿਹਾ ਕਿ ਇਸ ਢਾਂਚੇ ਦੀਆਂ ਜਿਹੜੀਆਂ ਹੇਠਲੀਆਂ ਮੰਜ਼ਿਲਾਂ ਨੇ ਨਾ, ਉੱਥੇ ਵਸਨੀਕ ਰਹਿੰਦੇ ਨੇ, ਪਰ ਉਹ ਗੈਰ ਮਨੁੱਖੀ ਨੇ।
ਗੈਰ ਮਨੁੱਖੀ?
ਹਾਂ।
ਮਤਲਬ ਏਲੀਅਨ?
ਹਾਂਜੀ, ਸ਼ਾਇਦ। ਤੇ ਬਾਅਦ 'ਚ ਕੁਝ ਰਿਪੋਰਟਾਂ ਇਹ ਵੀ ਆਈਆਂ ਕਿ ਪਣਡੁੱਬੀਆਂ ਰਾਹੀਂ ਬਰਫ਼ ਦੇ 2 ਮੀਲ ਥੱਲੇ ਇਸ ਢਾਂਚੇ ਤੱਕ ਜਾਣ ਦੇ ਹੋਰ ਰਸਤੇ ਵੀ ਲੱਭੇ ਗਏ ਨੇ ਤੇ ਹੇਠਲੀਆਂ ਮੰਜ਼ਿਲਾਂ ਸੱਚੀਂ 'ਚ ਆਬਾਦ ਨੇ।
ਯਕੀਨ ਕਰਨਾ ਮੁਸ਼ਕਿਲ ਹੈ। ਬਰਫ਼ ਦੇ ਥੱਲੇ 62 ਏਕੜ ਦਾ ਢਾਂਚਾ ਤੇ ਉੱਤੇ ਗੈਰ ਮਨੁੱਖੀ ਲੋਕ। ਕੀ ਇਸ ਤਰ੍ਹਾਂ ਦੇ ਦਾਅਵਿਆਂ ਦਾ ਕੋਈ ਹੋਰ ਸਬੂਤ ਜਾਂ ਆਧਾਰ ਵੀ ਹੈ?
ਦੇਖੋ, ਸਿੱਧਾ ਸਬੂਤ ਤਾਂ ਨਹੀਂ, ਪਰ ਕੁਝ ਹੋਰ ਚੀਜ਼ਾਂ ਨੇ ਜਿਨ੍ਹਾਂ ਵੱਲ ਲੋਕ ਇਸ਼ਾਰਾ ਕਰਦੇ ਨੇ, ਜਿਵੇਂ ਸੈਟੇਲਾਈਟ ਤਸਵੀਰਾਂ। ਉਹਨਾਂ ਵਿੱਚ ਐਂਟਾਰਕਟਿਕਾ 'ਚ ਨਾ ਪਿਰਾਮਿਡ ਵਰਗੇ ਦਿਸਣ ਵਾਲੇ ਕਈ ਢਾਂਚੇ ਮਿਲੇ ਨੇ।
ਪਿਰਾਮਿਡ ਐਂਟਾਰਕਟਿਕਾ ਵਿੱਚ?
ਹਾਂਜੀ। ਹੁਣ ਜ਼ਿਆਦਾਤਰ ਨੂੰ ਤਾਂ ਕੁਦਰਤੀ ਪਹਾੜੀਆਂ ਹੀ ਮੰਨਿਆ ਜਾਂਦਾ ਹੈ ਜਿਨ੍ਹਾਂ ਦੀ ਸ਼ਕਲ ਪਿਰਾਮਿਡ ਵਰਗੀ ਹੈ, ਪਰ ਘੱਟੋ-ਘੱਟ ਇੱਕ ਪਿਰਾਮਿਡ ਐਸਾ ਹੈ ਜਿਸ ਦੀਆਂ ਚਾਰੇ ਸਾਈਡਾਂ ਬਿਲਕੁਲ ਸਹੀ ਉੱਤਰ, ਦੱਖਣ, ਪੂਰਬ ਤੇ ਪੱਛਮ ਵੱਲ ਨੇ। ਐਨੀ ਸਹੀ ਜਿਓਮੈਟਰੀ ਕੁਦਰਤੀ ਤੌਰ ਤੇ ਬਣਨੀ ਬਹੁਤ ਮੁਸ਼ਕਿਲ ਹੁੰਦੀ ਹੈ। ਕੁਝ ਲੋਕ ਤਾਂ ਕਹਿੰਦੇ ਨੇ ਕਿ ਇਹ ਸ਼ਾਇਦ ਧਰਤੀ ਦਾ ਸਭ ਤੋਂ ਪੁਰਾਣਾ ਮਨੁੱਖ ਦੁਆਰਾ ਬਣਾਇਆ ਪਿਰਾਮਿਡ ਹੈ।
ਪਰ ਇਹ ਕਿਵੇਂ ਹੋ ਸਕਦਾ ਹੈ? ਅੱਜ ਤਾਂ ਐਂਟਾਰਕਟਿਕਾ ਪੂਰੀ ਤਰ੍ਹਾਂ ਬਰਫ਼ ਨਾਲ ਢੱਕਿਆ ਹੋਇਆ ਹੈ। ਇਹ ਪਿਰਾਮਿਡ ਕਦੋਂ ਤੇ ਕਿਸਨੇ ਬਣਾਏ ਹੋਣਗੇ?
ਇਸ ਸਵਾਲ ਦਾ ਜਵਾਬ ਨਾ ਸ਼ਾਇਦ ਕੁਝ ਬਹੁਤ ਹੀ ਪੁਰਾਣੇ ਨਕਸ਼ਿਆਂ 'ਚ ਛੁਪਿਆ ਹੋ ਸਕਦਾ ਹੈ। ਇੱਕ 1513 ਦਾ ਪੀਰੀ ਰੀਸ ਨਕਸ਼ਾ ਤੇ ਦੂਸਰਾ 1531 ਦਾ ਓਰੋਂਟੀਅਸ ਫਿਨੀਅਸ ਨਕਸ਼ਾ।
ਮੈਂ ਸੁਣਿਆ ਇਹਨਾਂ ਬਾਰੇ। ਕੀ ਖਾਸ ਹੈ ਇਹਨਾਂ 'ਚ?
ਸਭ ਤੋਂ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਹ ਦੋਵੇਂ ਨਕਸ਼ੇ ਐਂਟਾਰਕਟਿਕਾ ਨੂੰ ਦਿਖਾਉਂਦੇ ਨੇ, ਪਰ ਬਿਨਾਂ ਬਰਫ਼ ਦੇ।
ਬਿਨਾਂ ਬਰਫ਼ ਦੇ? ਪਰ ਜਦੋਂ ਇਹ ਨਕਸ਼ੇ ਬਣੇ, ਉਦੋਂ ਤੋਂ ਯੂਰਪ ਵਾਲਿਆਂ ਨੂੰ ਐਂਟਾਰਕਟਿਕਾ ਬਾਰੇ ਪਤਾ ਹੀ ਨਹੀਂ ਸੀ। ਤੇ ਜੇ ਪਤਾ ਵੀ ਹੁੰਦਾ ਤਾਂ ਉਹ ਤਾਂ ਬਰਫ਼ ਨਾਲ ਢੱਕਿਆ ਹੋਣਾ ਚਾਹੀਦਾ ਸੀ ਨਾ?
ਬਿਲਕੁਲ, ਇਹੀ ਤਾਂ ਰਹੱਸ ਹੈ। ਇਹ ਨਕਸ਼ੇ ਸਿਰਫ ਕਿਨਾਰੇ ਹੀ ਨਹੀਂ, ਸਗੋਂ ਅੰਦਰ ਪਹਾੜ ਤੇ ਨਦੀਆਂ ਵੀ ਦਿਖਾਉਂਦੇ ਨੇ। ਤੇ ਉਹ ਪਹਾੜ ਤੇ ਨਦੀਆਂ ਅੱਜ ਵੀ ਉੱਥੇ ਨੇ, ਪਰ ਬਰਫ਼ ਦੇ ਮੀਲਾਂ ਥੱਲੇ ਦੱਬੇ ਹੋਏ ਨੇ, ਜਿਨ੍ਹਾਂ ਦਾ ਪਤਾ ਹੁਣ ਸਾਨੂੰ ਸੈਟੇਲਾਈਟ ਤੇ ਰਾਡਾਰ ਨਾਲ ਲੱਗਾ ਹੈ।
ਤਾਂ ਫਿਰ ਇਹਨਾਂ ਨਕਸ਼ੇ ਬਣਾਉਣ ਵਾਲਿਆਂ ਨੂੰ ਕਿਵੇਂ ਪਤਾ ਲੱਗਾ?
ਉਹਨਾਂ ਨੇ ਖੁਦ ਲਿਖਿਆ ਸੀ ਕਿ ਉਹਨਾਂ ਨੇ ਇਹ ਨਕਸ਼ੇ ਹੋਰ ਵੀ ਪੁਰਾਣੇ ਨਕਸ਼ਿਆਂ ਤੋਂ ਕਾਪੀ ਕੀਤੇ ਨੇ। ਸ਼ਾਇਦ ਉਹ ਨਕਸ਼ੇ ਕਿਸੇ ਐਸੀ ਗੁੰਮ ਹੋਈ ਸੱਭਿਅਤਾ ਦੇ ਸੀ ਜਿਨ੍ਹਾਂ ਨੇ ਐਂਟਾਰਕਟਿਕਾ ਨੂੰ ਉਦੋਂ ਦੇਖਿਆ ਸੀ ਜਦੋਂ ਉੱਥੇ ਬਰਫ਼ ਨਹੀਂ ਸੀ।
ਮਤਲਬ antarctica ਹਮੇਸ਼ਾ ਤੋਂ ਬਰਫੀਲਾ ਨਹੀਂ ਸੀ?
ਇੱਥੇ ਇੱਕ ਥਿਊਰੀ ਆਉਂਦੀ ਹੈ ਚਾਰਲਸ ਹੈਪਗੁੱਡ ਨਾਂ ਦੇ ਇਤਿਹਾਸਕਾਰ ਦੀ। ਉਹ ਕਹਿੰਦੇ ਸੀ ਕਿ ਲਗਭਗ 12,000 ਸਾਲ ਪਹਿਲਾਂ ਨਾ ਧਰਤੀ ਦੀ ਜਿਹੜੀ ਉੱਪਰਲੀ ਪਰਤ ਹੈ, ਜਿਸ ਨੂੰ ਕਰਸਟ ਕਹਿੰਦੇ ਆ, ਉਹ ਆਪਣੀ ਜਗ੍ਹਾ ਤੋਂ ਖਿਸਕ ਗਈ ਸੀ। ਬਹੁਤ ਵੱਡੀ ਤੇ ਤੇਜ਼ ਤਬਦੀਲੀ ਆਈ ਸੀ।
ਪੂਰੀ ਧਰਤੀ ਦੀ ਪਰਤ ਖਿਸਕ ਗਈ? ਕਿਉਂ?
ਸ਼ਾਇਦ ਕੋਈ ਬਹੁਤ ਵੱਡਾ ਐਸਟਰੋਇਡ ਟਕਰਾਇਆ ਹੋਵੇ ਜਾਂ ਕੋਈ ਹੋਰ ਵੱਡੀ ਘਟਨਾ ਹੋਈ ਹੋਵੇ। ਉਸ ਕਾਰਨ ਧਰਤੀ ਦੀ ਪੂਰੀ ਬਾਹਰੀ ਪਰਤ ਆਪਣੇ ਹੇਠਲੀ ਪਰਤ ਉੱਤੇ ਫਿਸਲ ਗਈ।
ਤੇ ਇਸ ਦਾ ਨਤੀਜਾ ਕੀ ਹੋਇਆ?
ਨਤੀਜਾ ਇਹ ਹੋਇਆ ਇਸ ਥਿਊਰੀ ਮੁਤਾਬਿਕ ਕਿ ਪੂਰਾ ਐਂਟਾਰਕਟਿਕਾ ਮਹਾਦੀਪ, ਜਿੱਥੇ ਉਹ ਪਹਿਲਾਂ ਸੀ ਇੱਕ ਗਰਮ ਜਗ੍ਹਾ ਤੇ, ਉੱਥੋਂ ਖਿਸਕ ਕੇ ਲਗਭਗ 1000 ਮੀਲ ਦੂਰ ਮੌਜੂਦਾ ਦੱਖਣੀ ਧਰੁਵ ਤੇ ਪਹੁੰਚ ਗਿਆ। ਤੇ ਉੱਥੇ ਪਹੁੰਚਦੇ ਸਾਰ ਹੀ ਉਹ ਬਹੁਤ ਤੇਜ਼ੀ ਨਾਲ ਜੰਮ ਗਿਆ। ਜੇ ਇਹ ਥਿਊਰੀ ਸਹੀ ਹੈ ਤਾਂ ਇਸ ਦਾ ਮਤਲਬ ਹੋਇਆ ਕਿ 12,000 ਸਾਲ ਪਹਿਲਾਂ ਐਂਟਾਰਕਟਿਕਾ ਤੇ ਰਿਹਾ ਜਾ ਸਕਦਾ ਸੀ, ਉੱਥੇ ਮੌਸਮ ਠੀਕ ਸੀ ਤੇ ਸ਼ਾਇਦ ਉੱਥੇ ਕੋਈ ਉੱਨਤ ਸਭਿਅਤਾ ਹੀ ਰਹਿੰਦੀ ਸੀ।
ਉਹੀ ਜਿਸਨੇ ਉਹ ਨਕਸ਼ੇ ਬਣਾਏ ਸੀ?
ਹਾਂਜੀ, ਹੋ ਸਕਦਾ ਹੈ। ਤੇ ਉਹ ਸਭਿਅਤਾ ਇਸ ਤਬਾਹੀ ਵਿੱਚ ਬਰਫ਼ ਹੇਠਾਂ ਦਬ ਗਈ। ਕੁਝ ਲੋਕ ਇਸ ਨੂੰ ਐਟਲਾਂਟਿਸ ਨਾਲ ਵੀ ਜੋੜਦੇ ਨੇ।
ਐਟਲਾਂਟਿਸ? ਵਾਹ, ਇਹ ਤਾਂ ਬਹੁਤ ਵੱਡੀ ਗੱਲ ਹੈ। ਖੈਰ, ਇਹ ਤਾਂ ਪੁਰਾਣੀਆਂ ਗੱਲਾਂ ਤੇ ਥਿਊਰੀਆਂ ਹੋ ਗਈਆਂ। ਕੀ ਅੱਜ ਦੇ ਜ਼ਮਾਨੇ 'ਚ, ਮਤਲਬ ਹੁਣ ਵੀ ਕੋਈ ਅਜਿਹੇ ਸੰਕੇਤ ਮਿਲ ਰਹੇ ਨੇ ਉੱਥੋਂ?
ਹਾਂ, ਕੁਝ ਲੋਕ ਦਾਅਵਾ ਕਰਦੇ ਨੇ, ਜਿਵੇਂ ਗੂਗਲ ਅਰਥ ਹੈ ਨਾ, ਸੈਟਲਾਈਟ ਮੈਪ, ਉਸ ਤੇ ਲੋਕਾਂ ਨੇ ਕੁਝ ਸ਼ੱਕੀ ਚੀਜ਼ਾਂ ਲੱਭਣ ਦੇ ਦਾਅਵੇ ਕੀਤੇ ਨੇ। ਜਿਵੇਂ ਇੱਕ ਜਗ੍ਹਾ ਤੇ ਇੱਕ ਬਹੁਤ ਵੱਡੀ ਗੁਫਾ ਵਰਗਾ ਮੂੰਹ ਦਿਸਦਾ ਹੈ ਤੇ ਲੱਗਦਾ ਜਿਵੇਂ ਉਸ ਵੱਲ ਪੌੜੀਆਂ ਜਾਂ ਕੋਈ ਰਸਤਾ ਜਾ ਰਿਹਾ ਹੋਵੇ। ਇੱਕ ਹੋਰ ਤਸਵੀਰ 'ਚ ਇੱਕ ਲੰਬੀ ਸਿਗਾਰ ਵਰਗੀ ਚੀਜ਼ ਦਿਖੀ ਸੀ ਬਰਫ਼ 'ਚ ਡਿੱਗੀ ਹੋਈ। ਕੁਝ ਲੋਕ ਕਹਿੰਦੇ ਸੀ ਇਹ ਤਾਂ ਕੋਈ ਕ੍ਰੈਸ਼ ਹੋਇਆ ਸਪੇਸਸ਼ਿਪ ਲੱਗਦਾ ਹੈ। ਉਸ ਦੀ ਸ਼ਕਲ ਥੋੜੀ-ਥੋੜੀ ਓਮੂਆਮੂਆ ਨਾਲ ਮਿਲਦੀ ਸੀ।
ਓਮੁਆਮੁਆ, ਉਹ ਜਿਹੜਾ ਬਾਹਰੋਂ ਆਇਆ ਸੀ ਸਾਡੇ ਸੋਲਰ ਸਿਸਟਮ 'ਚ?
ਹਾਂਜੀ, ਉਹੀ।
ਪਰ ਇਹ ਵੀ ਤਾਂ ਹੋ ਸਕਦਾ ਹੈ ਕਿ ਇਹ ਸਿਰਫ ਅਜੀਬ ਸ਼ਕਲ ਦੀਆਂ ਚਟਾਨਾਂ ਹੋਣ ਜਾਂ ਬਰਫ਼ ਦੀ ਕੋਈ ਬਣਤਰ ਹੋਵੇ।
ਬਿਲਕੁਲ ਹੋ ਸਕਦਾ ਹੈ, ਤੇ ਜ਼ਿਆਦਾਤਰ ਸਰਕਾਰੀ ਸਪਸ਼ਟੀਕਰਨ ਇਹੀ ਹੁੰਦਾ ਹੈ। ਪਰ ਗੱਲ ਉੱਥੇ ਆ ਜਾਂਦੀ ਹੈ ਕਿ ਕਈ ਵਾਰ ਜਦੋਂ ਕੋਈ ਐਸੀ ਸ਼ੱਕੀ ਤਸਵੀਰ ਮਸ਼ਹੂਰ ਹੁੰਦੀ ਹੈ ਨਾ, ਤਾਂ ਕੁਝ ਸਮੇਂ ਬਾਅਦ ਉਹ ਗੂਗਲ ਅਰਥ ਤੋਂ ਗਾਇਬ ਹੋ ਜਾਂਦੀ ਹੈ ਜਾਂ ਉਸ ਨੂੰ ਘੱਟ ਰੈਜ਼ੋਲੂਸ਼ਨ ਵਾਲੀ ਤਸਵੀਰ ਨਾਲ ਬਦਲ ਦਿੰਦੇ ਨੇ। ਇਸ ਨਾਲ ਸ਼ੱਕ ਹੋਰ ਵੱਧ ਜਾਂਦਾ ਹੈ ਕਿ ਕਿਤੇ ਕੁਝ ਛੁਪਾਇਆ ਤਾਂ ਨਹੀਂ ਜਾ ਰਿਹਾ।
ਪਰਦਾਪੋਸ਼ੀ ਦਾ ਸ਼ੱਕ। ਇਸ ਨਾਲ ਜੁੜੀ ਇੱਕ ਹੋਰ ਘਟਨਾ ਦਾ ਜ਼ਿਕਰ ਆਉਂਦਾ ਹੈ, 2002 ਦੀ ਐਟਲਾਂਟਿਸ ਟੀਵੀ ਵਾਲੀ।
ਹਾਂਜੀ, ਕਹਾਣੀ ਇਹ ਹੈ ਕਿ ਇਸ ਟੀਵੀ ਕੰਪਨੀ ਦਾ ਇੱਕ ਕਰੂ ਐਂਟਾਰਕਟਿਕਾ ਗਿਆ ਸੀ। ਉੱਥੇ ਬਰਫ਼ ਦੇ 2 ਮੀਲ ਥੱਲੇ ਕੋਈ ਪੁਰਾਤੱਤਵ ਖੁਦਾਈ ਚੱਲ ਰਹੀ ਸੀ। ਉਹ ਉਸ ਦੀ ਫਿਲਮ ਬਣਾਉਣ ਗਏ ਸੀ, ਪਰ ਉਹ ਪੂਰਾ ਕਰੂ ਹੀ ਲਾਪਤਾ ਹੋ ਗਿਆ।
ਲਾਪਤਾ ਹੋ ਗਿਆ?
ਹਾਂ, ਬਾਅਦ ਵਿੱਚ ਸਿਰਫ ਉਹਨਾਂ ਦਾ ਇੱਕ ਵੀਡੀਓ ਟੇਪ ਮਿਲਣ ਦਾ ਦਾਅਵਾ ਕੀਤਾ ਜਾਂਦਾ ਹੈ। ਜਿਨ੍ਹਾਂ ਨੇਵੀ ਅਫਸਰਾਂ ਨੇ ਉਹ ਟੇਪ ਦੇਖੀ, ਕਹਿੰਦੇ ਨੇ ਕਿ ਉਸ ਵਿੱਚ ਬਹੁਤ ਸ਼ਾਨਦਾਰ ਖੰਡਰ ਦਿਖਾਏ ਗਏ ਸੀ, ਇੱਕ ਪੁਰਾਣਾ ਪਿਰਾਮਿਡ ਮੰਦਰ ਵੀ ਸੀ, ਪਰ ਅਮਰੀਕੀ ਫੌਜ ਨੇ ਉਹ ਟੇਪ ਕਦੇ ਜਨਤਕ ਨਹੀਂ ਹੋਣ ਦਿੱਤੀ।
ਜੇ ਇਹ ਸੱਚ ਹੈ ਤਾਂ ਬਹੁਤ ਵੱਡੀ ਗੱਲ ਹੈ।
ਅੱਛਾ, ਇੱਕ ਹੋਰ ਗੱਲ ਸੀ 2018 ਦੀ, ਉਹ ਬ੍ਰਹਮੰਡੀ ਕਿਰਨਾਂ ਵਾਲੀ।
ਹਾਂ, ਉਹ ਵੀ ਬਹੁਤ ਅਜੀਬ ਹੈ। ਵਿਗਿਆਨੀਆਂ ਨੇ ਨਾ ਐਂਟਾਰਕਟਿਕਾ ਤੋਂ ਗੁਬਾਰੇ ਛੱਡੇ ਜਿਨ੍ਹਾਂ ਤੇ ਯੰਤਰ ਲੱਗੇ ਸੀ। ਉਹ ਪੁਲਾੜ ਤੋਂ ਆਉਣ ਵਾਲੇ ਬਹੁਤ ਸ਼ਕਤੀਸ਼ਾਲੀ ਕਣਾਂ, ਕਾਸਮਿਕ ਰੇਜ਼ ਦਾ ਪਤਾ ਲਗਾਉਣਾ ਚਾਹੁੰਦੇ ਸੀ।
ਠੀਕ ਹੈ।
ਉਹਨਾਂ ਨੇ ਉਹ ਕਣ ਲੱਭੇ ਵੀ, ਪਰ ਹੈਰਾਨੀ ਦੀ ਗੱਲ ਕੀ ਸੀ, ਉਹ ਕਣ ਪੁਲਾੜ ਤੋਂ ਥੱਲੇ ਨਹੀਂ ਆ ਰਹੇ ਸੀ, ਸਗੋਂ ਬਰਫ਼ ਦੇ ਲਗਭਗ 2 ਮੀਲ ਥੱਲੇ ਕਿਸੇ ਚੀਜ਼ ਤੋਂ ਉੱਪਰ ਵੱਲ ਆ ਰਹੇ ਸੀ।
ਥੱਲਿਓਂ ਉੱਪਰ ਵੱਲ, ਬਰਫ਼ ਦੇ ਅੰਦਰੋਂ? ਇਸ ਦਾ ਕੀ ਮਤਲਬ ਹੋਇਆ?
ਇਸ ਦਾ ਕੋਈ ਸਪਸ਼ਟ ਵਿਗਿਆਨਿਕ ਕਾਰਨ ਅਜੇ ਤੱਕ ਕਿਸੇ ਨੂੰ ਸਮਝ ਨਹੀਂ ਆਇਆ।
ਤਾਂ ਮਤਲਬ ਆਪਰੇਸ਼ਨ ਹਾਈ ਜੰਪ, UFOs, ਬਰਫ਼ 'ਚ ਮੋਰੀ, ਮੈਨ ਇਨ ਬਲੈਕ, ਗੁੰਮ ਹੋਏ ਵਿਗਿਆਨੀ, ਨੇਵੀ ਸੀਲ ਦਾ ਤਜਰਬਾ, ਪੁਰਾਣੇ ਨਕਸ਼ੇ, ਪਿਰਾਮਿਡ, ਅੱਜ ਦੇ ਸਬੂਤ, ਇਹ ਸਭ ਮਿਲ ਕੇ ਇੱਕ ਬਹੁਤ ਹੀ ਉਲਝੀ ਹੋਈ ਤੇ ਰਹੱਸਮਈ ਤਸਵੀਰ ਬਣਾ ਰਹੇ ਨੇ। ਤੇ ਫਿਰ ਇਹਨਾਂ ਸਭ ਦੇ ਉੱਤੇ ਆ ਜਾਂਦੀ ਹੈ 1959 ਵਾਲੀ ਐਂਟਾਰਕਟਿਕ ਸੰਧੀ, ਜਿਹੜੀ ਆਮ ਲੋਕਾਂ ਨੂੰ ਉੱਥੇ ਜਾਣ ਤੋਂ ਰੋਕਦੀ ਹੈ ਇੱਕ ਤਰ੍ਹਾਂ ਨਾਲ।
ਹਾਂ, ਬਿਲਕੁਲ। ਇਹ ਸੰਧੀ, ਜਿਸ ਤੇ ਸ਼ੁਰੂ 'ਚ 12 ਦੇਸ਼ਾਂ ਨੇ ਸਾਈਨ ਕੀਤੇ ਸੀ, ਕਹਿੰਦੀ ਤਾਂ ਇਹੀ ਹੈ ਕਿ antarctica ਸਿਰਫ ਸ਼ਾਂਤੀ ਵਾਲੀ ਵਿਗਿਆਨਿਕ ਖੋਜ ਲਈ ਹੈ। ਪਰ ਅਸਲ 'ਚ ਇਹ ਆਮ ਲੋਕਾਂ ਨੂੰ ਉੱਥੇ ਖੁੱਲ੍ਹ ਕੇ ਜਾਣ, ਆਪਣੀ ਮਰਜ਼ੀ ਨਾਲ ਕੁਝ ਲੱਭਣ ਤੋਂ ਰੋਕਦੀ ਹੈ। ਤੁਸੀਂ ਸਿਰਫ ਕੁਝ ਖਾਸ ਇਲਾਕਿਆਂ 'ਚ ਹੀ ਜਾ ਸਕਦੇ ਹੋ, ਉਹ ਵੀ ਇਜਾਜ਼ਤ ਨਾਲ।
ਤਾਂ ਕੀ ਲੋਕਾਂ ਦਾ ਇਹ ਸ਼ੱਕ ਸਹੀ ਹੋ ਸਕਦਾ ਹੈ ਕਿ ਇਸ ਸੰਧੀ ਦਾ ਅਸਲ ਮਕਸਦ ਕੁਝ ਛੁਪਾਣਾ ਹੈ?
ਦੇਖੋ, ਸ਼ੱਕ ਤਾਂ ਲੋਕ ਕਰਦੇ ਨੇ ਕਿ ਕੀ ਦੁਨੀਆ ਦੀਆਂ ਸਰਕਾਰਾਂ ਮਿਲ ਕੇ ਉੱਥੇ ਕੋਈ ਬਹੁਤ ਵੱਡਾ ਰਾਜ਼ ਛੁਪਾ ਰਹੀਆਂ ਨੇ, ਕੋਈ ਪੁਰਾਣੀ ਸਭਿਅਤਾ ਹੋਵੇ ਜਾਂ ਕੋਈ ਏਲੀਅਨ ਬੇਸ ਹੋਵੇ ਜਾਂ ਕੋਈ ਐਡਵਾਂਸ ਟੈਕਨੋਲੋਜੀ। ਕੀ ਉੱਥੇ ਕੋਈ ਖੁਫੀਆ ਪ੍ਰੋਜੈਕਟ ਚੱਲ ਰਹੇ ਨੇ, ਸ਼ਾਇਦ ਗੈਰ ਮਨੁੱਖੀਆਂ ਨਾਲ ਮਿਲ ਕੇ? ਸਵਾਲ ਤਾਂ ਬਹੁਤ ਨੇ।
ਪਰ ਕੀ ਇਹ ਵਿਗਿਆਨਿਕ ਤੌਰ ਤੇ ਸੰਭਵ ਵੀ ਹੈ? ਮਤਲਬ ਬਰਫ਼ ਦੀ ਇੰਨੀ ਮੋਟੀ ਤਹਿ ਥੱਲੇ ਕੋਈ ਜੀਵਨ, ਕੋਈ ਸੱਭਿਅਤਾ?
ਦੇਖੋ, ਵਿਗਿਆਨ ਕਹਿੰਦਾ ਹੈ ਕਿ ਇਹ ਪੂਰੀ ਤਰ੍ਹਾਂ ਅਸੰਭਵ ਨਹੀਂ ਹੈ। antarctica ਨਾ ਧਰਤੀ ਤੇ ਸਭ ਤੋਂ ਵੱਧ ਜਵਾਲਾਮੁਖੀ ਵਾਲੇ ਇਲਾਕਿਆਂ ਚੋਂ ਇੱਕ ਹੈ।
ਜਵਾਲਾਮੁਖੀ? ਬਰਫ਼ ਦੇ ਥੱਲੇ?
ਹਾਂਜੀ, ਤੇ ਬਰਫ਼ ਦੀ ਮੋਟੀ ਤਹਿ ਥੱਲੇ ਜਿਹੜੇ ਜਵਾਲਾਮੁਖੀ ਨੇ, ਉਹਨਾਂ ਦੀ ਗਰਮੀ, ਜਿਸ ਨੂੰ ਜੀਓਥਰਮਲ ਹੀਟ ਕਹਿੰਦੇ ਨੇ, ਬਰਫ਼ ਨੂੰ ਪਿਘਲਾ ਕੇ ਵੱਡੀਆਂ-ਵੱਡੀਆਂ ਝੀਲਾਂ ਤੇ ਨਦੀਆਂ ਬਣਾ ਸਕਦੀ ਹੈ, ਸਭ ਕੁਝ ਬਰਫ਼ ਦੇ ਥੱਲੇ। ਤੇ ਇਹੀ ਗਰਮੀ ਬਰਫ਼ ਦੇ ਥੱਲੇ ਬਹੁਤ ਵੱਡੀਆਂ ਗੁਫਾਵਾਂ ਵਿੱਚ ਅਜਿਹਾ ਮਾਹੌਲ ਬਣਾ ਸਕਦੀ ਹੈ ਜਿੱਥੇ ਜੀਵਨ ਪੈਦਾ ਹੋ ਸਕੇ, ਭਾਵੇਂ ਉੱਪਰ ਜਿੰਨੀ ਮਰਜ਼ੀ ਠੰਡ ਹੋਵੇ। ਕੁਝ ਦਾਅਵੇ ਤਾਂ ਇਹ ਵੀ ਨੇ ਕਿ ਉੱਥੇ ਨਿਊਯਾਰਕ ਦੇ ਮੈਨਹੈਟਨ ਤੋਂ ਵੀ ਵੱਡੀਆਂ ਗੁਫਾਵਾਂ ਲੱਭੀਆਂ ਨੇ।
ਤਾਂ ਜੇ ਆਪਾਂ ਅੱਜ ਦੀ ਸਾਰੀ ਗੱਲਬਾਤ ਨੂੰ ਸਮੇਟੀਏ, ਅਸੀਂ ਬਹੁਤ ਸਾਰੇ ਹੈਰਾਨ ਕਰਨ ਵਾਲੇ ਦਾਅਵਿਆਂ ਤੇ ਰਹੱਸਾਂ ਨੂੰ ਦੇਖਿਆ। ਆਪਰੇਸ਼ਨ ਹਾਈ ਜੰਪ ਦਾ ਅਧੂਰਾ ਰਹਿਣਾ, UFO ਦੇਖੇ ਜਾਣ ਦੀਆਂ ਗੱਲਾਂ, ਬਰਫ਼ 'ਚੋਂ ਵੱਡਾ ਮੋਰੀ, ਮੈਨ ਇਨ ਬਲੈਕ ਦੀ ਦਖਲਅੰਦਾਜ਼ੀ, ਉਹ ਗੁੰਮ ਹੋਏ ਤੇ ਫਿਰ ਸਦਮੇ 'ਚ ਮਿਲੇ ਵਿਗਿਆਨੀ, ਨੇਵੀ ਸੀਲ ਵਾਲਾ ਉਹ ਅਜੀਬ ਢਾਂਚਾ, ਪੁਰਾਣੇ ਨਕਸ਼ੇ ਜਿਹੜੇ ਬਿਨਾਂ ਬਰਫ਼ ਦਾ antarctica ਦਿਖਾਉਂਦੇ ਨੇ ਤੇ ਸਰਕਾਰਾਂ ਤੇ ਲੱਗਦੇ ਪਰਦਾਪੋਸ਼ੀ ਦੇ ਇਲਜ਼ਾਮ।
ਹਾਂਜੀ, ਪਰ ਇਹ ਗੱਲ ਯਾਦ ਰੱਖਣੀ ਬਹੁਤ ਜ਼ਰੂਰੀ ਹੈ ਕਿ ਇਹ ਸਾਰੀ ਜਾਣਕਾਰੀ ਵੱਖ-ਵੱਖ ਸਰੋਤਾਂ ਤੋਂ ਆਈ ਹੈ। ਇਹਨਾਂ ਵਿੱਚ ਕਈ ਗੁੰਮਨਾਮ ਲੋਕਾਂ ਦੇ ਬਿਆਨ ਨੇ, ਕਈ ਥਿਊਰੀਆਂ ਨੇ, ਕੁਝ ਅਸਿੱਧੇ ਸਬੂਤ ਨੇ।
ਇਹਨਾਂ ਵਿੱਚੋਂ ਜ਼ਿਆਦਾਤਰ ਦਾਅਵਿਆਂ ਨੂੰ ਨਾ ਸੁਤੰਤਰ ਤੌਰ ਤੇ ਪੱਕਾ ਕਰਨਾ ਬਹੁਤ ਮੁਸ਼ਕਿਲ ਹੈ, ਲਗਭਗ ਨਾਮੁਮਕਿਨ। ਖਾਸ ਕਰਕੇ ਜਿਵੇਂ ਬ੍ਰਾਇਨ ਜਾਂ ਸਪਾਰਟਨ 1 ਵਰਗੇ ਨਾਮਾਂ ਪਿੱਛੇ ਕੌਣ ਹੈ, ਇਹ ਸਾਨੂੰ ਨਹੀਂ ਪਤਾ।
ਸਹੀ ਗੱਲ ਹੈ।
ਹਾਂ, ਤਾਂ ਸਾਡਾ ਮਕਸਦ ਅੱਜ ਸਿਰਫ ਇਹਨਾਂ ਸਰੋਤਾਂ ਵਿੱਚ ਜੋ ਕਿਹਾ ਗਿਆ ਹੈ, ਉਸ ਨੂੰ ਤੁਹਾਡੇ ਸਾਹਮਣੇ ਰੱਖਣਾ ਸੀ, ਕਿਸੇ ਨਤੀਜੇ ਤੇ ਪਹੁੰਚਣਾ ਨਹੀਂ। ਇਹ ਕਹਾਣੀਆਂ ਅਜੇ ਵੀ ਇੱਕ ਵੱਡਾ ਰਹੱਸ ਨੇ।
ਬਿਲਕੁਲ, ਪਰ ਜਾਂਦੇ ਜਾਂਦੇ ਇੱਕ ਸਵਾਲ ਮਨ ਚ ਆਉਂਦਾ ਹੈ ਸੋਚਣ ਲਈ। ਕਲਪਨਾ ਕਰੋ ਕਿ ਜੇ ਕੱਲ ਨੂੰ ਗਲੋਬਲ ਵਾਰਮਿੰਗ ਕਰਕੇ ਜਾਂ ਕਿਸੇ ਹੋਰ ਕਾਰਨ ਕਰਕੇ antarctica ਦੀ ਬਰਫ਼ ਤੇਜ਼ੀ ਨਾਲ ਪਿਘਲਣੀ ਸ਼ੁਰੂ ਹੋ ਜਾਵੇ, ਤਾਂ ਕੀ ਹੋਵੇਗਾ?
ਸ਼ਾਇਦ ਅਸੀਂ ਸਿਰਫ ਸਮੁੰਦਰ ਦਾ ਪਾਣੀ ਵਧਣ ਦੀ ਸਮੱਸਿਆ ਨਾਲ ਹੀ ਨਹੀਂ ਜੂਝਾਂਗੇ। ਸ਼ਾਇਦ ਅਸੀਂ ਇੱਕ ਐਸੇ ਗੁੰਮ ਹੋਏ ਅਤੀਤ ਦੇ ਠੋਸ ਸਬੂਤਾਂ ਦੇ ਸਾਹਮਣੇ ਖੜੇ ਹੋਵਾਂਗੇ। ਕੋਈ ਪੁਰਾਣੀ ਸਭਿਅਤਾ, ਕੋਈ ਗੈਰ ਮਨੁੱਖੀ ਹੋਂਦ, ਕੋਈ ਐਸੀ ਤਕਨੀਕ ਜਿਹੜੀ ਸਾਡੀ ਪੂਰੀ ਸਮਝ ਨੂੰ ਮਨੁੱਖੀ ਇਤਿਹਾਸ ਬਾਰੇ, ਬ੍ਰਹਮੰਡ ਵਿੱਚ ਸਾਡੀ ਥਾਂ ਬਾਰੇ ਸਭ ਕੁਝ ਬਦਲ ਕੇ ਰੱਖ ਦੇਵੇਗੀ।
ਤਾਂ ਫਿਰ ਅਸਲ ਸਵਾਲ ਇਹ ਹੈ ਕਿ ਅਸੀਂ ਮਨੁੱਖਤਾ ਉਸ ਸੱਚ ਦਾ ਸਾਹਮਣਾ ਕਰਨ ਲਈ ਤਿਆਰ ਹਾਂ, ਜਿਹੜਾ ਸ਼ਾਇਦ antarctica ਦੀ ਇਸ ਚਿੱਟੀ ਚਾਦਰ ਥੱਲੇ ਸਦੀਆਂ ਤੋਂ ਸਾਡਾ ਇੰਤਜ਼ਾਰ ਕਰ ਰਿਹਾ ਹੈ?